13 ਤਰੀਕ ਦੇਰ ਸ਼ਾਮ 7 ਵਜੇ ਦੇ ਕਰੀਬ ਪਿੰਡ Kumbhra ਤੇ ਜਿਹੜੀ ਰਾਤ ਹੈ ਕਹਿਰ ਬਣ ਕੇ ਆਈ, ਜਦੋਂ ਕਿ ਆਪਸੀ ਬਹਿਸਾ ਬਸਾਈ ਵਿੱਚ ਦੋ ਜਿਹੜਾ ਪ੍ਰਵਾਸੀਆਂ ਨੂੰ ਲੈ ਕੇ ਜਿਹੜੇ ਤੇ ਰਹਿਣ ਵਾਲੇ ਵਾਸੀ ਉਹਨਾਂ ਦੇ ਵਿੱਚ ਆਪਸੀ ਬਹਿਸਬਾਜ਼ੀ ਹੁੰਦੀ ਹੈ। ਮਾਮੂਲੀ ਜਿਹੇ ਝਗੜੇ ਤੋਂ ਬਾਅਦ ਜਿਹੜਾ ਵਹਿਸ਼ੀਆਨਾ ਹੁੰਦਾ ਕਿ ਆਪਣੇ ਸਾਥੀਆਂ ਨੂੰ ਬੁਲਾ ਕੇ ਉਹਨਾਂ ਦੇ ਉੱਪਰ ਆਪਣੇ ਸਾਥੀਆਂ ਨੂੰ ਬੁਲਾ ਕੇ ਹਮਲਾ ਕਰ ਦਿੰਦਾ, ਜਿਸ ਦੇ ਵਿੱਚ ਜਿਹੜਾ ਦਮਨ ਕੁਮਾਰ ਹੈ ਉਹਦੀ ਮੌਕੇ 'ਤੇ ਮੌਤ ਹੋ ਜਾਂਦੀ। ਜਿਹੜਾ ਦਿਲਪ੍ਰੀਤ ਹੈ ਉਹਦੇ ਅੱਖ ਦੇ ਵਿੱਚ ਚਾਕੂ ਵੱਜਦਾ ਤੇ ਜ਼ਖਮੀ ਹਾਲਤ ਵਿੱਚ ਨੇੜੇ ਦੇ ਗ੍ਰੇਸ਼ੀਅਨ ਜਿਹੜਾ ਹਸਪਤਾਲ ਹੈ, ਪ੍ਰਾਈਵੇਟ ਹਸਪਤਾਲ ਹੈ, ਉੱਥੇ ਲਿਜਾਇਆ ਗਿਆ। ਜ਼ਖਮੀ ਤੋਂ ਬਾਅਦ ਜਿਹੜਾ 10 ਦਿਨ ਉਹਨਾਂ ਨੇ ਰੱਖਿਆ, ਉਸ ਤੋਂ ਬਾਅਦ ਉਹਨੂੰ ਕੱਲ੍ਹ PGI refer ਕਰ ਦਿੱਤਾ ਗਿਆ। PGI refer ਕਰਨ ਤੋਂ ਬਾਅਦ ਜਿਹੜੀ ਹੁਣ ਉਹਨਾਂ ਦੀ ਦੇਰ ਸ਼ਾਮ ਜਿਹੜੀ ਮੌਤ ਹੋ ਗਈ ਤੇ ਮੌਤ ਦੀ ਜਿਹੜੀ ਖਬਰ ਹੈ ਪਿੰਡ ਵਿੱਚ ਫੈਲਦਿਆਂ ਹੀ ਦਹਿਸ਼ਤ ਦਾ ਜਿਹੜਾ ਮਾਹੌਲ ਹੈ। ਪੁਲਿਸ ਦੀ ਤੁਹਾਨੂੰ ਦਿਖਾ ਦਈਏ, ਚੱਪੇ ਚੱਪੇ ਜਿਹੜੀ ਪੁਲਿਸ ਤੈਨਾਤ ਹੈ ਤਾਂ ਕਿ ਕੋਈ ਅਣਸੁਖਾਵੀਂ ਜਿਹੜੀ ਘਟਨਾ ਉਹ ਨਾ ਹੋ ਸਕੇ। ਕਿਉਂਕਿ ਦੱਸ ਦਈਏ ਕਿ ਜਿਹੜਾ ਦਮਨ ਦੀ ਮੌਤ ਹੋਈ ਸੀਗੀ, ਉਸ ਤੋਂ ਬਾਅਦ ਜਿਹੜੇ ਪਰਿਵਾਰ ਵਾਲੇ ਸੀ ਉਹਨਾਂ ਨੇ ਬਕਾਇਦਾ ਏਅਰਪੋਰਟ ਜਿਹੜੀ ਜਾਮ ਰੱਖੀ ਸੀ, 4 ਦਿਨ ਕਰੀਬ ਧਰਨਾ ਰੱਖਿਆ ਸੀ। 4 ਦਿਨ ਧਰਨੇ ਤੋਂ ਬਾਅਦ ਜਿਹੜਾ ਉਹਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜੇ ਲੋਕ ਨੇ ਸ਼ਾਂਤ ਹੋਏ ਸੀਗੇ, ਕਿਉਂਕਿ ਕਾਫੀ ਉਸ ਤੋਂ ਬਾਅਦ ਕਮੇਟੀਆਂ ਵੀ ਬਣ ਗਈਆਂ, ਲੋਕਾਂ ਨੇ ਉਹਨਾਂ ਦਾ ਸਾਥ ਵੀ ਦਿੱਤਾ ਅਤੇ ਉਸ ਤੋਂ ਬਾਅਦ ਉਹਦਾ ਅੰਤਿਮ ਸੰਸਕਾਰ ਕੀਤਾ ਗਿਆ। ਉਹਦੀ ਮੌਤ ਜਿਹੜੀ ਹੁਣ ਹੋਰ ਪਤਾ ਲੱਗਿਆ ਤਾਂ ਪਿੰਡ ਵਾਸੀ ਕੀ ਭੜਕ ਨਾ ਜਾਣ, ਉਸ ਨੂੰ ਲੈ ਕੇ ਵੀ ਜਿਹੜਾ ਇਹ ਮਾਹੌਲ ਗਮਗੀਨ ਹੋਇਆ ਪਿਆ, ਕਿਉਂਕਿ 10 ਦਿਨ ਜ਼ਿੰਦਗੀ ਉਹਦੀ ਮੌਤ ਦੀ ਜਿਹੜੀ ਲੜਾਈ ਉਹ 10 ਦਿਨ ICU ਦੇ ਵਿੱਚ ਲੜਿਆ, ਉਸ ਤੋਂ ਬਾਅਦ ਉਸ ਨੂੰ ਰੈਫਰ ਕਰ ਦਿੱਤਾ ਗਿਆ। ਪਿੰਡ ਵਾਲੇ ਵੀ ਨਾਲ ਸਾਡੇ ਬਲਵਿੰਦਰ Kumbhra ਜੀ ਨਾਲ, ਇਹਨਾਂ ਨੂੰ ਵੀ ਜਾਣਦੇ ਆ ਕਿ ਉਹਨਾਂ ਦੀ ਮੌਤ ਕਿਸ ਤਰ੍ਹਾਂ ਹੋਈ। Kumbhra ਸਾਹਿਬ, ਕੀ ਹੋਇਆ ਸੀ, ਹੁਣ ਤੁਹਾਨੂੰ ਪਤਾ ਕਿਵੇਂ ਲੱਗਿਆ?
ਜਿਹੜਾ ਮੰਦਭਾਗੀ ਘਟਨਾ 13 ਤਰੀਕ ਨੂੰ ਵਾਪਰੀ ਹੈ ਸ਼ਾਮ ਨੂੰ, ਦੋ ਕਤਲ ਹੋਏ ਆ, ਜਿਹਦੇ 'ਚ ਇੱਕ ਮੁੰਡੇ ਦਾ ਜਿਹੜਾ ਦਮਨਪ੍ਰੀਤ ਸੀ ਉਸ ਦਿਨ ਡੈਥ ਹੋ ਗਈ, ਜਿਹਨੂੰ ਜਾਮ ਲੱਗਿਆ। ਤੁਹਾਡੇ ਰਾਹੀਂ ਸਾਰਾ ਜਿਹੜਾ ਹੈ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਖਬਰਾਂ ਗਈਆਂ, ਬਹੁਤ ਔਖੇ ਬੰਦੇ ਟਰੇਸ ਕਰਾਏ, ਬੰਦੇ ਫੜ ਲਏ ਪੁਲਿਸ ਨੇ। ਤੇ ਦੂਜਾ ਜਿਹੜਾ ਹੈ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ ਸੀ, 6-7 ਦਿਨ ਗ੍ਰੇਸ਼ੀਅਨ ਹਸਪੀਟਲ 'ਚ ਰਿਹਾ। ਕੱਲ੍ਹ ਇਹਨੂੰ ਜਿਹੜਾ ਗ੍ਰੇਸ਼ੀਅਨ ਹਸਪੀਟਲ ਦੇ ਸ਼ਾਮ ਨੂੰ ਰੈਫਰ ਕਰਤਾ। ਤਾਂ ਪਰਿਵਾਰ ਇੱਥੇ ਇਕੱਠੇ ਹੋ ਗਏ, ਪਬਲਿਕ ਇਕੱਠੀ ਹੋ ਗਈ। ਤਾਂ ਅਸੀਂ ਵੀ ਪਰਮਾਤਮਾ ਅੱਗੇ ਇਹ ਅਰਦਾਸ ਕਰੀਏ ਬਈ ਇਹ ਬੱਚਾ ਬਚ ਜੇ, ਜੇ ਬਚ ਜੇ ਤਾਂ ਕੋਈ ਗੱਲ ਨਹੀਂ, ਜੇ ਪੀਜੀ ਜ਼ਿਆਦਾ ਉਹਦਾ ਇਲਾਜ ਹੋ ਸਕਦਾ, ਚੰਗੀ ਤਰੀਕੇ ਨਾਲ ਇਲਾਜ ਹੋ ਸਕਦਾ, ਬਚ ਸਕਦੇ ਆ। ਪਰ ਲੇਕਿਨ ਗ੍ਰੇਸ਼ੀਅਨ ਹਸਪੀਟਲ ਨੇ 7 ਦਿਨ ਲੋਕਾਂ ਨੂੰ ਬਹੁਤ ਬੁਰਾ ਜਿਹੜਾ ਗੁੰਮਰਾਹ ਕਰਿਆ, ਜਿਹੜਾ 7 ਦਿਨ 'ਚ ਉਹਦੀ ਜਿਹੜੀ ਆ ਬਹੁਤ ਜ਼ਿਆਦਾ ਹਾਲਤ ਖਰਾਬ ਹੋ ਗਈ, ਨਾਜ਼ੁਕ ਹੋ ਗਈ, ਤਾਂ ਕਿ ਉਹ ਜਿਹੜਾ ਨਾ ਝੱਲਦਾ ਹੋਇਆ ਬੰਦੇ ਦੀ ਜਿਹੜੀ ਅੱਜ 5:30 ਵਜੇ ਮੈਨੂੰ ਹੁਣ 5, 5:30 ਵਜੇ ਸੁਨੇਹਾ ਮਿਲਿਆ ਵੀ ਉਹਦੀ ਡੈਥ ਹੋ ਗਈ। ਅਸੀਂ ਤੁਹਾਡੇ ਰਾਹੀਂ ਪਬਲਿਕ ਨੂੰ ਅਪੀਲ ਕਰਦੇ ਹਾਂ ਵੀ ਸ਼ਾਂਤਮਈ ਨਾਲ ਜਿਹੜਾ ਹੈਗਾ ਮਾਹੌਲ ਨਾ ਖਰਾਬ ਹੋਇਆ ਪਿੰਡ ਦਾ, ਤੇ ਸ਼ਾਂਤਮਈ ਨਾਲ ਸਾਰਾ ਜਿਹੜਾ ਹੈਗਾ ਹੁਣ ਤਾਂ ਜੋ ਕੁਛ ਹੋਣਾ ਸੀ ਵਾਪਰਨਾ ਸੀ, ਭਾਣਾ ਵਰਤ ਲਿਆ ਤੇ ਉਹਦਾ ਪਰਚਾ ਦਰਜ ਹੋ ਗਿਆ, ਉਹਦੇ ਜੋ ਕਾਰਵਾਈ ਬਣਦੀ ਸੀ ਉਹ ਕਾਰਵਾਈ ਹੋ ਗਈ ਤੇ ਜਿਹੜੇ ਬੰਦੇ ਆ ਉਹ ਟਰੇਸ ਹੋ ਗਏ। ਜੇਕਰ ਨਾ ਟਰੇਸ ਹੁੰਦੇ ਤਾਂ ਸਾਨੂੰ ਬਹੁਤ ਵੱਡਾ ਇੱਕ ਸੰਘਰਸ਼ ਵੀ ਕਰਨਾ ਪੈਣਾ ਸੀ, ਜੋ ਸ਼ੋਰ ਸ਼ਰਾਬਾ ਵੀ ਕਰਨਾ ਪੈਣਾ ਸੀ। ਅਸੀਂ ਹੁਣ ਇਹੀ ਆ ਵੀ ਸ਼ਾਂਤੀ ਦਾ ਮਾਹੌਲ ਬਣਿਆ ਰਹੇ ਪਿੰਡ 'ਚ, ਤਾਂ ਕਿ ਅੱਗੇ ਨੂੰ ਕੋਈ ਇਹੋ ਜਿਹੀ ਵਾਰਦਾਤ ਨਾ ਹੋਵੇ, ਤਾਂ ਕਿ ਉਹਦਾ ਅੱਗੇ ਨੂੰ ਪੱਕਾ ਪ੍ਰਬੰਧ ਚਾਹੀਦਾ। ਜਿਹੜੇ ਪ੍ਰਵਾਸੀ ਨੇ ਉਹ ਜਿਹੜੇ ਗਲਤ ਕੰਮ ਜਿਹੜੇ ਜਿਵੇਂ ਛੋਟਾ ਮੋਟਾ ਕ੍ਰਾਈਮ ਹੋਇਆ ਉਹਨਾਂ ਨੂੰ ਜਲਦੀ ਫੜ ਲੈਣਾ ਚਾਹੀਦਾ।
ਸਾਨੂੰ ਪਤਾ ਲੱਗਿਆ ਜੀ ਬਟ ਫਿਰ ਵੀ ਆਪਾਂ ਜਿਹੜਾ ਹੈਗਾ ਆਪਣੇ ਵੱਲੋਂ ਪਰਿਵਾਰ ਦੇ ਨਾਲ ਸਾਡੀ ਸਾਰੀ ਟੀਮ ਨਾਲ ਹੀ ਹੈ। ਪਰਿਵਾਰ ਹਲੇ ਘਰ ਤਾਂ ਨਹੀਂ, ਉਹ ਆਪ ਵੀ ਖੁਦ ਪੀਜੀਆਈ ਵਿਖੇ ਹੀ ਹਨ। ਫਿਰ ਵੀ ਜਿਹੜਾ ਆਪਾਂ ਡੇਲੀ ਰੂਟੀਨ 'ਚ ਜਿਵੇਂ ਪਿੱਛੇ ਜੋ ਹਾਦਸਾ ਹੋਇਆ ਸੀ, ਉਹਨੂੰ ਮੱਦੇਨਜ਼ਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦੇ ਹੋਏ ਸਾਡੀ ਡੇਲੀ ਇੱਥੇ ਗਸ਼ਤ ਲੱਗਦੀ ਹੈ ਤੇ ਹੋਰ ਗਜ਼ਟਿਡ ਅਫਸਰ ਤੇ ਐਸਐਚਓ ਦੀ ਪਾਰਟੀਆਂ, ਪੈਟਰੋਲਿੰਗ ਪਾਰਟੀਆਂ ਲੱਗੀਆਂ ਹੋਈਆਂ ਨੇ ਤੇ ਜਿਹੜੀ ਇਹ ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਹੈ। ਤੇ ਜਿੱਦਾਂ ਕਿ ਤੁਹਾਨੂੰ ਪਹਿਲਾਂ ਹੀ ਪਤਾ ਹੈ ਕਿ ਜਿਹੜੇ ਦੋਸ਼ੀ ਹੈ ਇਸ ਪਰਚੇ 'ਚ ਆਲਰੇਡੀ ਸਾਰੇ ਦੇ ਸਾਰੇ ਫੜੇ ਜਾ ਚੁੱਕੇ ਹਨ ਤੇ ਜੋ ਬਣਦੀ ਕਾਰਵਾਈ ਹੈ ਉਹ ਹੋ ਚੁੱਕੀ ਹੈ। ਉਸ ਤੋਂ ਇਲਾਵਾ ਜਿਹੜਾ ਆਰਥਿਕ ਤੌਰ ਤੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਜਾਂ ਆਪਣੇ ਲੋਕਲ ਐਡਮਿਨਿਸਟ੍ਰੇਸ਼ਨ ਵੱਲੋਂ ਜੋ ਸਹਾਇਤਾ ਦੋਨੋਂ ਪਰਿਵਾਰਾਂ ਦੀ ਹੈ, ਉਹ ਵੀ ਪੂਰਨ ਤੌਰ ਤੇ ਕੀਤੀ ਜਾ ਰਹੀ ਹੈ। ਫਿਰ ਵੀ ਜਿਹੜੀ ਸਾਡੀ ਆ ਸਾਰੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਜਿਹੜਾ ਪੁਲਿਸ ਵੱਲੋਂ ਜੋ ਕਾਰਵਾਈ ਕਰਨੀ ਬਣਦੀ ਸੀ, ਉਹਨੂੰ ਬਿਲਕੁਲ ਹੀ ਨੇਪਰੇ ਚੜਾਇਆ ਗਿਆ ਤੇ ਅੱਗੇ ਵਾਸਤੇ ਵੀ ਜਿਹੜਾ ਆਪਾਂ ਪਰਿਵਾਰ ਦੇ ਨਾਲ ਖੜੇ ਹਾਂ ਤੇ ਜਿਹੜਾ ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਇਦਾਂ ਹੀ ਬਰਕਰਾਰ ਰੱਖਣ ਤੇ ਅੱਗੇ ਜਿਹੜਾ ਅੱਗੇ ਸਾਰਾ ਸਿਸਟਮ ਸੁਚਾਰੂ ਢੰਗ ਨਾਲ ਚੱਲੀ ਜਾਵੇ।
ਸਰ, ਕਦੋਂ ਕੁ ਪਤਾ ਲੱਗਿਆ ਵੀ ਡੈਥ ਹੋਈ ਹੈ ਨੌਜਵਾਨ ਦੀ?
ਹਲੇ ਸਾਨੂੰ ਤਾਂ ਜੀ ਆਫੀਸ਼ੀਅਲੀ ਆਪਾਂ ਤਾਂ ਇੱਥੇ ਦੇਖੋ ਡਿਊਟੀ ਤੇ ਹੈਗੇ ਆ, ਬਾਕੀ ਸਾਡੇ ਜਿਹੜੇ ਲੋਕਲ ਆਫੀਸਰਸ ਸਬ ਡਿਵੀਜ਼ਨਲ ਹੈ, ਉਹ ਉੱਥੇ ਪੀਜੀਆਈ ਹਨ ਤੇ ਉਹ ਸਾਰਾ ਇਸ ਮਾਮਲੇ ਨੂੰ ਦੇਖ ਰਹੇ ਨੇ।
ਮਾਹੌਲ ਕਿਸ ਤਰ੍ਹਾਂ ਹੈ ਹੁਣ ਤੋਂ ਇੱਥੇ ਸਾਰੀ?
ਮਾਹੌਲ ਬਿਲਕੁਲ ਠੀਕ ਹੈ ਜੀ, ਪੀਸਫੁਲ ਹੈ, ਕੋਈ ਐਸੀ ਗੱਲ ਨਹੀਂ ਹੈ। ਜਿਹੜੇ ਲੋਕਲ ਜਿਹੜੇ ਹੈਗੇ ਆਪਣੇ ਕਾਉਂਸਲਰਸ ਜਾਂ ਹੋਰ ਜਿਹੜੇ ਨਾਗਰਿਕ ਨੇ ਸਾਡੇ ਨਾਲ ਨੇ ਤੇ ਇਹਨੂੰ ਇਦਾਂ ਹੀ ਜਿਹੜੀ ਆ ਅਮਨ ਕਾਨੂੰਨ ਦੀ ਸਥਿਤੀ ਨੂੰ ਇਦਾਂ ਹੀ ਬਰਕਰਾਰ ਰੱਖਿਆ ਜਾਏਗਾ।
ਸਰ, ਜਿਹੜਾ ਪੋਸਟਮਾਰਟਮ ਹੈ ਉਹ ਪੀਜੀਆਈ ਤੋਂ ਲਿਆ ਕੇ ਮੋਹਾਲੀ ਕੀਤਾ ਜਾਊ ਜਾਂ
ਨਹੀਂ ਜੀ, ਉਹ ਉੱਥੇ ਹੀ ਹੁੰਦਾ, ਜੇ ਉਹ ਜਿੱਥੇ ਹੈ ਉੱਥੇ ਹੀ ਹੁੰਦਾ, ਉੱਥੇ ਫੈਸਿਲਿਟੀ ਹੈ। ਉਹ ਜੇ ਨਾ ਹੋਵੇ ਫੇਰ ਹੁੰਦਾ, ਅਦਰਵਾਈਜ਼ ਜਿੱਥੇ ਉਹ ਪੇਸ਼ੈਂਟ ਹੁੰਦਾ ਉੱਥੇ ਹੀ ਹੁੰਦਾ।